ਕਿਸਾਨ ਭਰਾਵਾਂ ਦੇ ਲਈ ਬਹੁਤ ਹੀ ਵੀਡੀਓ ਖਾਸ ਹੈ, ਕਿਉਂਕਿ ਜੋ ਕਿਸਾਨ ਸੋਚ ਰਹੇ ਹਨ ਆਪਣੇ ਖੇਤਾਂ ਦੇ ਵਿੱਚ ਸੋਲਰ ਪੰਪ ਵਾਲੀ ਮੋਟਰ ਲਵਾਉਣ ਦਾ, ਤਾਂ ਉਹਨਾਂ ਲਈ ਬਹੁਤ ਵਧੀਆ ਮੌਕਾ ਹੈ, ਕਿਉਂਕਿ ਹੁਣ ਸ਼ਕਤੀ ਪੰਪ ਵੱਲੋਂ ਇੱਕ ਨਵੀਂ ਮੋਟਰ ਲਿਆਂਦੀ ਗਈ ਹੈ ਜੋ ਕਿ ਖੇਤਾਂ ਦੇ ਵਿੱਚ ਸੋਲਰ ਸਿਸਟਮਾਂ ਚੱਲਦੀ ਹੈ ਅਤੇ ਬਾਕੀ ਸੋਲਰ ਸਿਸਟਮਾਂ ਦੀ ਮੋਟਰਾਂ ਦੇ ਨਾਲੋਂ ਉਸ ਦੀ ਪਾਣੀ ਦੀ ਕੱਢਣ ਦੀ ਤਾਕਤ ਵੀ ਜ਼ਿਆਦਾ ਹੈ। ਇਸ ਬਾਰੇ ਇੱਕ ਡੈਮੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੇਗੂਵਾਲਾ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿਸਾਨਾਂ ਨੂੰ ਇਸ ਨਵੀਂ ਮੋਟਰ ਦੇ ਬਾਰੇ ਦੱਸਿਆ ਗਿਆ ਅਤੇ ਇਸ ਦੇ ਵਿੱਚ ਨਵੇਂ ਕੀ ਫਾਇਦੇ ਹਨ ਅਤੇ ਕਿਸਾਨ ਇਸ ਦਾ ਕਿਵੇਂ ਇਸਤੇਮਾਲ ਕਰ ਸਕਦੇ ਹਨ, ਕਿਹੜੀ-ਕਿਹੜੀ ਸਬਸਿਡੀ ਦੇ ਆਧਾਰ ਤੇ ਅਪਲਾਈ ਕਰ ਸਕਦੇ ਹਨ ਅਤੇ ਦੂਜੀਆਂ ਮੋਟਰਾਂ ਦੇ ਨਾਲੋਂ ਇਸ ਵਿੱਚ ਕੀ ਹੈ ਫਰਕ, ਉਸ ਬਾਰੇ ਬਰੀਕੀ ਨਾਲ ਸਮਝਾਇਆ ਗਿਆ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਮੌਕੇ ਤੇ ਮੋਟਰ ਚਲਾ ਕੇ ਦਿਖਾਈ ਗਈ ਕਿਸ ਤਰ੍ਹਾਂ ਦੂਜੀਆਂ ਮੋਟਰਾਂ ਦੇ ਨਾਲੋਂ ਇਸ ਦਾ ਪਾਣੀ ਵੱਧ ਨਿਕਲਦਾ ਹੈ, ਜੋ ਕਿ ਸੋਲਰ ਸਿਸਟਮ ਤੇ ਚੱਲਦੀ ਹੈ। ਅਤੇ ਸ਼ਕਤੀ ਪੰਪ ਵੱਲੋਂ ਜੋ ਨਵੀਂ ਮੋਟਰ ਸੋਲਰ ਸਿਸਟਮ ਲਿਆਂਦੀ ਗਈ ਹੈ ਅਤੇ ਜੇਕਰ ਤੁਸੀਂ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤਾਂ ਫਰੀਦਕੋਟ ਸਥਿਤ ਸ਼ੇਖ ਫਰੀਦ ਸੋਲਰ ਵਾਲਿਆਂ ਕੋਲੋਂ ਲਵਾ ਸਕਦੇ ਹੋ। ਉਹਨਾਂ ਬਾਰੇ ਵੀ ਸਾਰੀ ਜਾਣਕਾਰੀ ਇਸ ਬਾਰੇ ਦਿੱਤੀ ਗਈ ਹੈ ਕਿ ਕਿਹੜੇ-ਕਿਹੜੇ ਜ਼ਿਲ੍ਹੇ ਇੱਥੇ ਸੰਪਰਕ ਕਰ ਸਕਦੇ ਹਨ ਅਤੇ ਉਹਨਾਂ ਕੋਲ ਕਿਹੜੀ-ਕਿਹੜੀ ਸਬਸਿਡੀ ਇਸ ਸਮੇਂ ਹੈ, ਜਿਸ ਦੇ ਨਾਲ ਤੁਹਾਨੂੰ ਸੋਲਰ ਸਿਸਟਮ ਵਾਲੀ ਮੋਟਰ ਲਵਾਉਣ ਦੇ ਵਿੱਚ ਫਾਇਦਾ ਮਿਲੇਗਾ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਨੇ ਪਹੁੰਚੇ ਹੋਏ ਕੰਪਨੀ ਦੇ ਮੁਲਾਜ਼ਮ।
नमस्कार, मैं निखिल पांडे शक्ति पंप्स कंपनी से डेमो डिपार्टमेंट से। आज फरीदकोट डिस्ट्रिक्ट, फरीदकोट तहसील, गांव बेगूवाला में बलजिंदर सिंह जी के यहाँ पे 3 HP 10 metre head का पंप का डेमो का लाइव स्टेशन यहाँ पे कराया गया और अपना यहाँ पे पानी चला के दिखाया गया। जैसे किसान के यहाँ पहले अन्य कंपनी का सोलर पंप लगा था, तो हमने केवल अपना पंप और मोटर स्टार्टर तीन चीज़ लाया और लगा के चला के दिखा रहे हैं। हमारा पंप क्या है कि अन्य पंपों से 40% अधिक पानी देता है। तो ये प्रैक्टिकली हम यहाँ पे एक कार्यक्रम भी करते हैं, जैसा कि कार्यक्रम आप लोग देख ही रहे हैं, उधर कार्यक्रम अपना चल रहा है। कार्यक्रम के पश्चात और ये अपना डेमो स्टेशन भी चल रहा है, पंप अपना यहाँ पे चल रहा है, सोलर प्लेट यहाँ पे लगा है। और जैसे किसान का है, अब जैसे हम अपना पंप, केवल पंप, मोटर, स्टार्टर तीन ही चीज़ लाते हैं, ऐसा नहीं कि हम अपना प्लेट पूरा सिस्टम लाते हैं, वो भी हम डेमो करते हैं। जैसे हमें पूरा अपना, तो हम अपने अलग तरीके से डेमो करते हैं। और ये भी जैसे किसान के यहाँ कंपैरिजन दिखाना रहता है हमें अपने पंप का, तो ये हमारा पंप चल रहा है, पानी अभी जैसे चालू कर दिया हमने। ये मोनो ब्लॉक का पंप है, मोनो ब्लॉक है। तो जैसा कि आप लोग देख रहे हैं, ये पंप चल रहा है, अभी चालू हो रहा है। क्या हुआ कुलदीपा जी? ठीक है। और कभी भी किसी को, किसी किसान भाइयों को पंजाब फरीदकोट डिस्ट्रिक्ट, फिरोजपुर डिस्ट्रिक्ट और मोगा डिस्ट्रिक्ट में किसी किसान को सामान अगर लेना है शक्ति पंप्स का, motor, starter, pump, solar plate, structure, pipe, रस्सा, ड्रिप, नोजल पाइप, जो भी आपको शक्ति पंप्स कंपनी का प्रोडक्ट लेना है तो आप हमारे डीलर शेख फरीद सोलर शॉप अपना ये फरीदकोट ज़िले में आता है। जो हमारे डीलर है उनका नाम है गुरबख्श सिंह जी। आप उनके यहाँ से संपर्क करके, नंबर जैसा कि ये मेंशन किया गया है, आप इनसे संपर्क करके जो भी सामान लेना है आप उनसे संपर्क करके कांटेक्ट करके प्रोडक्ट का परचेस कर सकते हैं। धन्यवाद।
ਖਰਚਾ ਲਗਭਗ ਜੇ 3 ਹਾਰਸ ਪਾਵਰ ਦੀ ਆਪਾਂ ਮੋਟਰ ਲਾਉਂਦੇ ਆ ਤਾਂ 1,10,000 ਤੋਂ 1,12,000 ਰੁਪਇਆ ਲੱਗਦਾ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਵੀ ਕੰਪਲੀਟ ਸਾਰਾ ਕੁਝ ਹੋਊਗਾ। ਮੋਟਰ ਤੇ ਇੱਕ ਵਾਰੀ ਨਜ਼ਰ ਮਾਰਿਓ, ਜਿਹੜਾ ਮੋਟਰ ਹੈ ਇਹ ਸਾਰੀ ਮੋਟਰ ਸਟੀਲ ਦੀ ਹੈ। ਇਹ ਆਮ ਤੌਰ ਤੇ ਮੋਟਰਾਂ ਜਿਹੜੀਆਂ ਹੁੰਦੀਆਂ ਦੇਗੀ ਹੁੰਦੀਆਂ, ਮੋਟਰ ਸਾਰੀ ਸਟੀਲ ਦੀ ਹੈ। ਤਾਂ ਪੱਖਾ ਜਿਹੜਾ ਰੂਟਰ ਹੈਗਾ ਸਭ ਸਟੀਲ ਦਾ ਲੱਗਿਆ ਹੋਇਆ ਇਹ। ਔਰ ਮੋਟਰ ਬਹੁਤ ਘੱਟ ਵੋਲਟੇਜ ਵਿੱਚ ਵੀ ਚੱਲਦੀ ਹੈ, ਇਹ ਸਵੇਰ ਜਲਦੀ ਸਟਾਰਟ ਹੋ ਜਾਂਦੀ ਹੈ ਔਰ ਦੇਰ ਤੱਕ ਪਾਣੀ ਦਿੰਦੀ ਹੈ। ਇਹ ਜਿਹੜੇ ਬਾਰਿਸ਼ ਵਾਲਾ ਜਾਂ ਮੌਸਮ ਜਿਵੇਂ ਹੁੰਦਾ ਆਪਣਾ ਬੱਦਲਵਾਈ ਹੁੰਦੀ ਹੈ, ਘੱਟ ਧੁੱਪ ਹੈ, ਉਹਦੇ ਵਿੱਚ ਵੀ ਇਹ ਮੋਟਰ ਬਹੁਤ ਵਧੀਆ ਕੰਮ ਕਰਦੀ ਹੈ। ਇਹ
ਤੇ ਸਬਸਿਡੀ ਦੀ ਗੱਲ ਕਰੀ, ਕਿੰਨੀ ਕੁ ਸਬਸਿਡੀ ਇਹਦੇ ਚ ਮਿਲ ਜਾਂਦੀ ਹੈ?
ਫਿਲਹਾਲ ਇਸ ਵੇਲੇ ਪੰਜਾਬ ਸਰਕਾਰ ਦੀ ਸਬਸਿਡੀ ਬੰਦ ਹੈ ਜੀ, ਬਟ ਸ਼ਕਤੀ ਪੰਪ ਇੱਕ ਇੰਪੈਨਲਡ ਵੈਂਡਰ ਹੈ ਸਬਸਿਡੀ ਦੇ ਵਿੱਚ। ਪੀਐਮ ਕੁਸੁਮ ਯੋਜਨਾ ਦੇ ਵਿੱਚ ਸਮੇਂ-ਸਮੇਂ ਦੇ ਵਿੱਚ ਬਾਅਦ ਇਹਨਾਂ ਦੇ ਪੋਰਟਲ ਓਪਨ ਹੁੰਦੇ ਆ, ਜਿਹਦੇ ਵਿੱਚ ਸਬਸਿਡੀ ਕਿਸਾਨ ਨੂੰ ਮਿਲਦੀ ਹੈ। ਕਿਸਾਨ ਰਾਬਤਾ ਬਣਾਈ ਰੱਖਣ, ਜਦੋਂ ਕਿਤੇ ਸਬਸਿਡੀ ਵਾਲੀ ਸਕੀਮ ਆਉਂਦੀ ਹੈ ਤਾਂ ਉਹ ਸ਼ਕਤੀ ਦੇ ਥਰੂ, ਸ਼ਕਤੀ ਪੰਪ ਦੇ ਥਰੂ ਆਪਣੇ ਸਬਸਿਡੀ ਵਾਲੀ ਮੋਟਰ ਲਵਾ ਸਕਦੇ ਆ।
ਤੇ ਦੂਜੀਆਂ ਮੋਟਰਾਂ ਦਾ ਕਿੰਨਾ ਕੁ ਫਰਕ ਹੈਗਾ ਪਾਣੀ ਦਾ ਇਹਦਾ ਜੀ?
ਦੂਜੀਆਂ ਮੋਟਰਾਂ ਨਾਲੋਂ ਘੱਟ ਤੋਂ ਘੱਟ 40% ਪਾਣੀ ਇਹਦਾ ਜ਼ਿਆਦਾ, ਕਿਉਂਕਿ ਇਹ ਘੱਟ ਧੁੱਪ ਤੇ ਵੀ ਕੰਮ ਕਰਦੀ ਹੈ, ਪਾਣੀ ਦਾ ਪੂਰਾ ਪ੍ਰੈਸ਼ਰ ਹੈ। ਇਸ ਵੇਲੇ ਬੱਦਲਵਾਈ ਵੀ ਹੈ, ਥੋੜਾ ਜਿਹਾ ਧੁੱਪ ਘੱਟ ਆ, ਬਟ ਪਾਣੀ ਫਿਰ ਵੀ ਪੂਰਾ। ਇਹ 4 ਦਾ ਪਾਈਪ ਲੱਗਿਆ ਹੋਇਆ, ਬੈਂਡ 4 ਦਾ, ਸੋਹਣਾ ਪਾਣੀ ਦੇ ਰਿਹਾ ਪ੍ਰੈਸ਼ਰ ਦਾ ਇਹ।
ਤੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਹੁਣ ਕਿਸਾਨਾਂ ਨੂੰ ਅੱਗੇ ਕਾਫੀ ਲੋੜ ਪੈਣੀ ਹੈ ਇਸ ਚੀਜ਼ ਦੀ?
ਮੈਂ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਤੁਸੀਂ ਜਿਹੜਾ ਵੀ ਮੋਟਰ ਲਵਾਉਣੀ ਹੈਗੀ ਹੈ, ਕੋਈ ਬ੍ਰਾਂਡ ਲਾਓ। ਸ਼ਕਤੀ ਪੰਪ ਬਹੁਤ ਵਧੀਆ ਬ੍ਰਾਂਡ ਆ। ਇਹਦੇ ਕਿ ਤਾਰ ਤੋਂ ਲੈ ਕੇ ਮੋਟਰ, ਸਟਾਰਟਰ, ਪੈਨਲ, ਹਰ ਇੱਕ ਚੀਜ਼ ਤੁਹਾਨੂੰ ਇਹਦੀ ਮਿਲੂਗੀ।
ਯਾਨੀ ਕਿ ਸਾਰੀ ਸੁਵਿਧਾ ਤੁਹਾਡੇ ਵੱਲੋਂ ਇੱਥੇ ਫਰੀਦਕੋਟ 'ਚ ਦਿੱਤੀ ਹੈ।
ਬਿਲਕੁਲ ਜੀ, ਸਾਰੀ ਸੁਵਿਧਾ ਇੱਥੇ ਸਾਡੇ ਫਰੀਦਕੋਟ ਦੇ ਵਿੱਚ ਉਪਲਬਧ ਹੈ। ਅਗਰ ਕਿਸੇ ਨੇ ਔਨ ਗ੍ਰਿਡ ਸਿਸਟਮ ਲਾਉਣਾ ਤਾਂ ਸ਼ਕਤੀ ਔਨ ਗ੍ਰਿਡ ਸਿਸਟਮ ਵੀ ਦਿੰਦੀ ਹੈ, ਜਿਹੜੇ ਘਰੇ ਆਪਾਂ ਬਿਜਲੀ ਬਣਾ ਕੇ ਵਾਧੂ ਬਿਜਲੀ ਬਿਜਲੀ ਬੋਰਡ ਨੂੰ ਦੇ ਸਕਦੇ ਹਾਂ।
ਉਹ ਕਿੰਨੇ ਦਾ ਖਰਚਾ ਆਇਆ ਉਹਦੇ ਉੱਤੇ?
ਉਹ ਅੱਡੋ ਅੱਡ ਅਲੱਗ-ਅਲੱਗ ਚੱਲਦੀ ਹੈ ਜੀ। ਜੇ 3 ਕਿਲੋਵਾਟ ਦਾ ਲਾਈਏ ਤਾਂ ਲਗਭਗ 1,80,000 ਦਾ, 78,000 ਉਹਦੇ ਚ ਸਬਸਿਡੀ ਮਿਲ ਜਾਂਦੀ ਹੈ ਕਿਸਾਨ ਨੂੰ।